ਇਸ ਵਕਤ ਦੀ ਬਹੁਤ ਹੀ ਮੰਦਭਾਗੀ ਖਬਰ ਪੰਜਾਬ ਦੇ ਜ਼ਿਲ੍ਹਾ ਬਠਿੰਡਾ ਤੋਂ ਆ ਰਹੀ ਹੈ, ਜਿੱਥੇ ਕਿ ਬਠਿੰਡਾ ਅਧੀਨ ਪੈਂਦੇ ਪਿੰਡ ਜੀਵਨ ਸਿੰਘ ਵਾਲਾ ਕੋਲ ਵੱਡਾ ਹਾਦਸਾ ਵਾਪਰ ਗਿਆ। ਪਿੰਡ ਜੀਵਨ ਸਿੰਘ ਵਾਲਾ ਅਤੇ ਕੋਟ ਸ਼ਮੀਰ ਵਿਚਕਾਰ ਪੈਂਦੇ ਇੱਕ ਗੰਦੇ ਨਾਲੇ ਦੇ ਵਿੱਚ ਪੁਲ ਤੋਂ ਬੱਸ ਨਾਲੇ ਦੇ ਵਿੱਚ ਜਾ ਡਿੱਗੀ। ਮਿਲੀ ਜਾਣਕਾਰੀ ਮੁਤਾਬਿਕ ਇਹ ਬੱਸ ਕੋਈ ਨਿੱਜੀ ਕੰਪਨੀ ਦੀ ਦੱਸੀ ਜਾ ਰਹੀ ਹੈ। ਮੌਕੇ ਉੱਤੇ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ ਹੈ। ਇਹ ਬੱਸ ਡਿੱਗਣ ਕਾਰਨ ਕਈ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਹਾਲਾਂਕਿ ਇਹ ਬੱਸ ਕਿਵੇਂ ਪੁਲ ਤੋਂ ਥੱਲੇ ਡਿੱਗੀ ਹੈ, ਇਸ ਦੇ ਕਾਰਨਾਂ ਦਾ ਅਜੇ ਸਪਸ਼ਟ ਪਤਾ ਨਹੀਂ ਲੱਗ ਸਕਿਆ। ਮੌਕੇ ਉੱਤੇ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਗਏ ਹਨ। ਇਸ ਮੌਕੇ ਬੱਸ ਦੇ ਸ਼ੀਸ਼ੇ ਤੋੜ ਕੇ ਸਵਾਰੀਆਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਤਸਵੀਰਾਂ ਬੇਹੱਦ ਹੀ ਖੌਫਨਾਕ ਹਨ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਜ ਸਮੁੱਚੇ ਪੰਜਾਬ ਦੇ ਅੰਦਰ ਬਰਸਾਤ ਵੀ ਹੋ ਰਹੀ ਸੀ ਤੇ ਬਠਿੰਡੇ ਦੇ ਵਿੱਚ ਵੀ ਸੱਜਰੀ ਸਵੇਰ ਤੋਂ ਹੀ ਬੂੰਦਾਬਾਂਦੀ ਜਾਰੀ ਸੀ। ਹਲੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਲੇਕਿਨ ਲੋਕ, ਸਥਾਨਕ ਲੋਕ ਵੱਡੇ ਪੈਮਾਨੇ ਤੇ ਉੱਥੇ ਘਟਨਾ ਸਥਾਨ ਤੇ ਪਹੁੰਚ ਕੇ ਜੇਸੀਬੀ ਕਰੇਨਾਂ ਦੇ ਨਾਲ ਸਵਾਰੀਆਂ ਜੋ ਥੱਲੇ ਜਾ ਡਿੱਗੀਆਂ ਹਨ ਗੰਦੇ ਨਾਲੇ ਦੇ ਵਿੱਚ, ਉਹਨਾਂ ਨੂੰ ਬਾਰੀਆਂ ਵੱਢ ਕੇ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਪ੍ਰਸ਼ਾਸਨ ਵੱਲੋਂ ਕਿੰਨੇ ਲੋਕ ਸੀ, ਇਸ ਤਰੀਕੇ ਦੀ ਪੁਸ਼ਟੀ ਹਾਲੇ ਤੱਕ ਨਹੀਂ ਸਾਂਝੀ ਕੀਤੀ ਗਈ, ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਕਿਹੜੀ ਕੰਪਨੀ ਦੀ ਬੱਸ ਸੀ ਅਤੇ ਬੱਸ ਕਿੱਥੇ ਜਾ ਰਹੀ ਸੀ, ਕਿੰਨੀਆਂ ਸਵਾਰੀਆਂ ਇਸ ਬੱਸ ਵਿੱਚ ਮੌਜੂਦ ਸੀ। ਫਿਲਹਾਲ ਜ਼ਖਮੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਪਹੁੰਚਾ ਦਿੱਤਾ ਗਿਆ। ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਜੋ ਜ਼ਖਮੀ ਹੋਏ ਹਨ ਉਹਨਾਂ ਨੂੰ ਸਿਵਲ ਹਸਪਤਾਲ ਇਲਾਜ ਦੇ ਲਈ ਪਹੁੰਚਾਇਆ ਗਿਆ। ਦੱਸਿਆ ਜਾ ਰਿਹਾ ਕਿ ਇਹਨਾਂ ਸਵਾਰੀਆਂ ਦੇ ਵਿੱਚ ਬੱਚੇ ਵੀ ਸ਼ਾਮਲ ਸੀ। ਫਿਲਹਾਲ ਜ਼ਿਲ੍ਹਾ ਪ੍ਰਸ਼ਾਸਨ ਦਾ ਕੀ ਕੁਝ ਕਹਿਣਾ ਮੌਕੇ ਤੇ ਜਿਸ ਤਰੀਕੇ ਦੇ ਨਾਲ ਰੈਸਕਿਊ ਆਪਰੇਸ਼ਨ ਚੱਲ ਰਿਹਾ ਉਸ ਨੂੰ ਲੈ ਕੇ ਤਮਾਮ ਅਧਿਕਾਰੀਆਂ ਦਾ ਕੀ ਕੁਝ ਕਹਿਣਾ ਅਤੇ ਪ੍ਰਤੱਖਦਰਸ਼ੀਆਂ ਦਾ ਕੀ ਕੁਝ ਕਹਿਣਾ, ਤੁਹਾਨੂੰ ਇਸ ਰਿਪੋਰਟ ਦੇ ਵਿੱਚ ਦੱਸਦੇ ਹਾਂ।
ਬੱਸ ਹਾਦਸਾ ਵਾਪਰਿਆ ਹੈ।
ਦੇਖਿਏ, ਜਿੰਨੇ ਇਹ ਬਿਲਕੁਲ ਇੱਕ ਅਨਫੋਰਚੂਨੇਟ ਇਨਸੀਡੈਂਟ ਹੈ, ਜਿਹਦੇ ਵਿੱਚ ਅੱਜ ਜਿਹੜਾ ਇੱਥੇ ਸਰਦੂਲਗੜ੍ਹ ਤੋਂ ਜਾ ਰਹੀ ਸੀ ਬੱਸ ਬਠਿੰਡਾ ਦੀ ਓਰ ਤੇ ਇਹਦਾ ਇੱਥੇ accident ਹੋ ਗਿਆ ਜੀਵਨ ਸਿੰਘ ਵਾਲਾ ਦੇ ਕਰੀਬ। ਤੇ ਅ, ਇਹਦੇ ਵਿੱਚ ਆਪਣੀ ਟੀਮ ਜਿਹੜੀ ਹੈ ਕਿ ਇਮੀਡੀਏਟਲੀ ਸਾਈਟ ਤੇ ਪਹੁੰਚ ਗਈਆਂ ਸੀਗੀਆਂ ਤੇ ਇਸ ਵੇਲੇ ਵੀ ਅ, ਸਭ ਮੇਰੇ ਦੋਨੋਂ ਅਫਸਰ, ਬਾਕੀ ਸਾਰੇ ਪੁਲਿਸ ਅਧਿਕਾਰੀ, ਮੈਡੀਕਲ ਟੀਮ ਸਾਰੀ ਇੱਥੇ ਵੀ ਮੌਜੂਦ ਹੈ ਕਿ ਆਪਾਂ ਜਿਹੜੇ ਦੋਨੋਂ ਹਸਪੀਟਲ ਹੈ ਉੱਥੇ ਵੀ ਆਪਣੀ ਸਾਰੀ ਮੈਡੀਕਲ ਟੀਮ ਜਿਹੜੀ ਹੈ ਉਹ ਪਹੁੰਚ ਚੁੱਕੇ ਨੇ ਤੇ ਉੱਥੇ ਜੋ ਵੀ ਆਪਣੇ ਅ, ਇੱਥੋਂ ਰੈਸਕਿਊ ਕਰਕੇ ਆਪਾਂ ਉਹਨਾਂ ਨੂੰ ਹਸਪੀਟਲ ਭੇਜ ਰਹੇ ਹਾਂ। ਤੇ ਕੁਝ ਕੈਜੂਅਲਟੀ ਜ਼ਰੂਰ ਹੈਗੀ ਆ, ਪਰ ਇੱਕ ਵਾਰੀ ਡਾਕਟਰ ਸਾਹਿਬਾਨ ਮੁਆਇਨਾ ਕਰਨ ਦੇ ਬਾਅਦ ਜਦੋਂ ਫਾਈਨਲ ਕਰਨਗੇ, ਉਸ ਤੋਂ ਬਾਅਦ ਆਪਾਂ ਉਹਦੀ ਇਨਫੋਰਮੇਸ਼ਨ ਜਿਹੜੀ ਹੈ ਕਿ
ਸਰ, ਕਿੰਨੀ ਦੀ ਐਕਸਪਾਇਰ ਹੋਈ ਆ, ਕੋਈ ਮਾੜਾ ਮੋਟਾ ਗਿਣਤੀ ਦਾ ਪਤਾ ਲੱਗੇ?
ਮੈਂ ਮੈਂ ਕੋਈ ਅ, ਇਹਦੇ ਵਿੱਚ ਕੋਈ ਕਿਆਸ ਆਰਾਈ ਨਹੀਂ ਕਰਨਾ ਚਾਹੁੰਦਾ। ਇੱਕ ਵਾਰ ਜਦੋਂ ਡਾਕਟਰਸ ਨੂੰ ਕਨਫਰਮ ਕਰਾਂਗੇ, ਉਹਦੇ ਬਾਅਦ ਹੀ ਆਪਾਂ ਅ, ਜਿਹੜਾ ਹੈਗਾ ਪ੍ਰੋਪਰ ਇਨਫੋਰਮੇਸ਼ਨ ਤੁਹਾਨੂੰ ਦਵਾਂਗੇ।
ਸਰ, ਲੋਕ ਕਹਿੰਦੇ ਆ ਰੇਲਿੰਗ ਮਾੜੀ ਸੀ ਤਾਂ ਹਾਦਸਾ ਕਾਰਨ ਕੋਈ ਮਾੜੀ
ਰੇਲਿੰਗ, ਇਹ ਤਾਂ ਬਿਲਕੁਲ ਖੁੱਲਾ ਖੁੱਲੀ ਸੜਕ ਹੈ, ਪ੍ਰੋਪਰ ਪੁਲ ਹੈ, ਇਹਦੇ ਵਿੱਚ ਇਸ ਤਰੀਕੇ ਦੀ ਕੋਈ ਗੱਲ ਨਹੀਂ ਹੈ। ਕੁਝ ਕਹਿ ਰਹੇ ਹੈ ਕਿ ਕੋਈ ਇੱਕ ਬਿਜਲੀ ਕੜਕਣੇ ਅ, ਦੀ ਅ, ਵਜ੍ਹਾ ਨਾਲ ਜਿਹੜਾ ਹੈਗਾ ਡਰਾਈਵਰ ਨੇ ਆਪਾ ਖੋ ਦਿਆ। ਉਹ ਫਿਰ ਬਾਅਦ ਵਿੱਚ ਇਨਵੈਸਟੀਗੇਸ਼ਨ ਦਾ ਮੁੱਦਾ ਹੈ। ਜਦੋਂ ਇੱਕ ਵਾਰੀ ਪਹਿਲਾਂ ਆਪਾਂ ਰਾਹਤ ਕਾਰਜ ਪੂਰਾ ਕਰ ਲਈਏ, ਉਸ ਤੋਂ ਬਾਅਦ ਆਪਾਂ ਜਿਹੜਾ ਹੈਗਾ
ਕਿੰਨੀਆਂ ਟੀਮਾਂ ਸਰ ਲੱਗੀਆਂ ਟੋਟਲ ਇੱਥੇ?
ਇਹਦੇ ਵਿੱਚ ਮੇਰੀ ਐਡਮਿਨਿਸਟ੍ਰੇਸ਼ਨ ਦੀ ਤਿੰਨ ਟੀਮਾਂ ਨੇ, ਪੁਲਿਸ ਹੈ, ਐਨਡੀਆਰਐਫ ਹੈ, ਮੈਡੀਕਲ ਦੀ ਮਲਟੀਪਲ ਟੀਮਸ ਨੇ ਤੇ ਕਈ ਸਾਰੀ ਐਂਬੂਲੈਂਸ ਜਿਹੜੀ ਇੱਕ ਸੌ ਅੱਠ ਦੀ ਵੀ ਆਪਣੀ ਬਾਕੀ ਸਾਰੀ ਐਂਬੂਲੈਂਸ ਵੀ ਉਹ ਵੀ ਇੱਥੇ ਮੌਜੂਦ।
ਸਰ, ਇਹਨਾਂ ਇਲਾਜ ਆ ਬਿਲਕੁਲ ਫ੍ਰੀ ਕਰਾਇਆ ਜਾ ਰਿਹਾ ਜਾਊਗਾ ਜੀ?
ਹਾਂਜੀ ਹਾਂਜੀ ਬਿਲਕੁਲ, ਅ, ਸਾਰਾ ਟ੍ਰੀਟਮੈਂਟ ਸਰਕਾਰ ਦੀ ਤਰਫੋਂ ਫ੍ਰੀ ਹੈ।
ਜੀ।
ਸੁਰਜੀਤ ਸਿੰਘ ਹੈ ਜੀ।
ਜੀ, ਕੀ ਤੁਹਾਨੂੰ ਕੀ ਪਤਾ ਲੱਗਿਆ, ਕਿਵੇਂ ਹਾਦਸਾ ਜਿਹੜਾ ਵਾਪ-
ਨਹੀਂ, ਇੱਥੇ ਦੱਸ ਰਹੇ ਆ ਬਾਈ ਜੀ ਵੀ ਡਰਾਈਵਰ ਤੇ ਬਿਜਲੀ ਡਿੱਗੀ ਆ, ਬਿਜਲੀ ਡਿੱਗਣ ਤੋਂ ਬਾਅਦ ਫਿਰ ਕੰਟਰੋਲ ਤੋਂ ਬਾਹਰ ਉਹ ਡਰਾਈਵਰ ਦੀ ਮੌਕੇ ਤੇ ਮੌਤ ਹੋ ਗਈ ਕਹਿੰਦੇ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਅ, ਬੱਸ ਕਿਹੜੀ ਸੀ ਇਹ?
ਜੀਐਲਟੀ ਹੈ ਮੇਰੇ ਖਿਆਲ।
ਕੀ ਨਾਂ ਤੁਹਾਡਾ?
ਮਾਸਾ ਜੀ, ਮਾਸਾ।
ਕਿੱਥੋਂ ਆਏ ਹੋ?
ਮੈਂ ਸਿੰਘਪੁਰੇ ਤੋਂ ਆਇਆ ਜੀ।
ਹਾਂ, ਤੇ ਬੱਸ ਜਿਹੜੀ accident ਹੋਇਆ ਵਿੱਚ ਸੀ ਤੁਸੀਂ?
ਹਾਂਜੀ, ਵਿੱਚ ਸੀ।
ਕੀ ਮਸਲਾ ਕਿਵੇਂ ਜੇ ਹੋਇਆ?
ਕੋਈ ਪਤਾ ਨਹੀਂ ਲੱਗਿਆ ਜੀ, ਇੱਕਦਮ ਬਿਜਲੀ ਕੜਕੀ ਹੈ ਜਾਂ ਕੋਈ ਕੱਟ ਵੱਜਿਆ, ਇਹਦੇ ਬਾਰੇ ਆਪਾਂ ਨੂੰ ਪਤਾ ਨਹੀਂ ਜੀ।
ਹਾਂ।
ਪਰ ਉਸ ਟਾਈਮ ਦੇ ਵਿੱਚ ਬੱਸ ਦਾ ਧੰਨਵਾਦ ਕਰਦੇ ਆ ਜੀਵਨ ਸਿੰਘ ਪਿੰਡ ਵਾਲੇ ਦਾ ਕਿ ਮਿੰਟੋ ਮਿੰਟੇ ਵਿਚਾਰਿਆਂ ਨੇ ਬਹੁਤ ਵਧੀਆ ਹੈਲਪ ਦਿੱਤੀ।
ਹਾਂ।
ਇੰਨੇ ਜਾਣਦੇ ਆਪਾਂ, ਵਿੱਚ ਬੱਚੇ ਸੀਗੇ, ਉਹ ਕੱਢ ਲਏ ਕੁਛ।
ਕਿੰਨੇ ਦੀ ਡੈਥ ਹੋਈ ਆ ਹੁਣ?
ਇੱਕ ਬੱਚਾ ਸੀਗਾ ਜੀ, ਦੋ ਸਾਲ ਦੀ ਮਤਲਬ ਕੁੜੀ ਸੀਗੀ ਤੇ ਉਸ ਟਾਈਮ ਦੇ ਵਿੱਚ ਪੰਜ ਲਾਸ਼ਾਂ।
ਹਾਂਜੀ, ਪੰਜ ਜਣੇ ਮਰ ਗਏ ਜਾਣੀ ਕਿ?
ਹਾਂਜੀ।
ਅੱਛਾ, ਫਿਰ ਤੇ ਲੈ ਗਏ ਇਹਨੂੰ ਚੱਕ ਕੇ?
ਹਾਂਜੀ ਹਾਂਜੀ।
ਤੇ ਕਿਹੜੇ ਕਿਹੜੇ ਔਰਤਾਂ ਮਰੀਆਂ ਕਿ?
ਆ ਦੋ ਦੋ ਔਰਤਾਂ ਜੀ।
ਹਾਂ।
ਹਾਂਜੀ, ਦੋ ਔਰਤਾਂ, ਇੱਕ ਬੱਚੀ ਹੈ ਛੋਟੀ ਦੋ ਸਾਲਾਂ ਦੀ ਤੇ ਇੱਕ ਆਪਣਾ ਮੁੰਡਾ ਸੀਗਾ ਜੀ।
ਹਾਂ। ਅੱਛਾ ਜੀ, ਜਾਣੀ ਜਾਣੀ ਕਿ ਪੰਜ ਜਣੇ ਮਰ ਗਏ?
ਹਾਂ। ਹਾਂਜੀ, ਇਸ ਟਾਈਮ ਪੰਜ।
ਅੱਛਾ, ਤੇ ਹੁਣ ਰਾਹਤ ਕਾਰਜ ਜਾਰੀ ਹੈ?
ਹਾਂਜੀ।
ਅੱਛਾ, ਤੇ ਪੁਲਿਸ ਪ੍ਰਸ਼ਾਸਨ ਸਾਰਾ ਕੁਝ ਆ ਗਿਆ ਨੇੜੇ ਤੇੜੇ?
ਹਾਂਜੀ, ਧੰਨਵਾਦ ਪੁਲਿਸ ਪ੍ਰਸ਼ਾਸਨ ਦਾ ਵੀ ਜਿਹੜਾ ਮੌਕੇ ਤੇ ਪਹੁੰਚੇ।
ਤੁਹਾਡੇ ਵੀ ਸੱਟਾਂ ਲੱਗੀਆਂ?
ਹਾਂਜੀ, ਸ਼ੀਸ਼ੇ ਭੰਨੇ ਜੀ, ਬਾਹਲੀ ਸੱਟ ਨਹੀਂ, ਨਾਲ ਦੀ ਨਾਲ ਨਿਕਲੇ, ਬਾਹਰ ਨਿਕਲੇ।